ਆਮ ਆਦਮੀ ਪਾਰਟੀ ਵੱਲੋਂ ਜਿਹੜਾ ਮਲਵਿੰਦਰ ਕੰਗ ਨੂੰ ਮੈਦਾਨ 'ਚ ਉਤਾਰਿਆ ਗਿਆ, ਤੁਹਾਡੀ ਚਰਚਾ ਜ਼ਿਆਦਾ ਸੀਗੀ, ਹਲਕੇ ਦੇ ਲੋਕ ਵੀ ਚਾਹੁੰਦੇ ਸੀ ਕਿ ਰਾਣਾ ਜੀ ਮੈਦਾਨ 'ਚ ਆਉਣ, ਪਰ ਵਿਜੇਂਦਰ ਸਿੰਗਲਾ ਨੂੰ ਜਿਹੜੀ ਟਿਕਟ ਦੇ ਦਿੱਤੀ ਹੈ, ਕੁਝ ਕਾਂਗਰਸੀ ਨਾਰਾਜ਼ ਵੀ ਨਜ਼ਰ ਆਏ ਸੀ।
ਕਿ ਜਿਹੜਾ ਉਮੀਦਵਾਰ ਕਾਂਗਰਸ ਪਾਰਟੀ ਨੇ ਦਿੱਤਾ, ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕੀਤਾ, ਉਹ ਰਾਣੇ ਕੇਪੀ ਨਾਲੋਂ ਹਰ ਤਰੀਕੇ ਨਾਲ ਬਿਹਤਰ ਸਾਬਤ ਹੋਏਗਾ, ਚੰਗਾ ਸਾਬਤ ਹੋਏਗਾ। ਤੇ ਇਲਾਜ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਉੱਥੇ ਕਿਸੇ ਕਿਸਮ ਦੀ ਫਸਟ ਏਡ ਵੀ ਨਹੀਂ ਮਿਲੀ। ਲੇਕਿਨ ਨਾ ਆਕਸੀਜਨ ਦਾ ਸਿਲੰਡਰ ਹਸਪਤਾਲ ਦੇ ਵਿੱਚ ਤੇ ਨਾ ਉਹ ਆਕਸੀਜਨ ਦੇਣ ਵਾਲਾ ਟੈਕਨੀਸ਼ੀਅਨ। ਲੋਕਾਂ ਤੋਂ ਤਾੜੀਆਂ ਮਰਵਾ ਕੇ, ਵਾਹ ਵਾਹ ਕਰਵਾ ਕੇ, ਅਖਬਾਰਾਂ 'ਚ ਫੋਟੋਆਂ ਲਾ ਕੇ ਇਹ ਆਪਣੀ ਗੱਲ ਕਰ ਲੈਂਦੇ ਆ। ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਮੰਤਰੀ ਜੀ, ਜਿੰਨੇ ਪੈਸੇ ਤੁਸੀਂ ਆ ਬੋਰਡਾਂ ਤੇ ਲਾਣੇ ਹੈ, ਜਿਹੜੇ ਹਰ ਹਫਤੇ ਬੋਰਡ ਬਦਲਦੇ ਹੈ, ਜੇ ਇਹੀ ਪੈਸੇ ਕਿਤੇ ਸਕੂਲਾਂ 'ਚ ਲਾ ਦਿਓ ਤਾਂ ਮਾੜਾ ਮੋਟਾ ਸੁਧਾਰ ਹੋ ਸਕਦਾ।
ਵਿਰੋਧ ਕੀਤਾ ਗਿਆ ਤਾਂ ਉੱਥੇ ਪੱਗਾਂ ਲਿੱਤੀਆਂ ਗਈਆਂ, ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਜੀ ਦੀ ਕਾਹਨੂੰ ਗੱਲ ਕਰਦੇ ਆ? ਆ ਗੰਭੀਰਪੁਰ ਤੁਹਾਡੇ ਨੇੜੇ ਹੈ, ਤੁਸੀਂ ਗੰਭੀਰਪੁਰ ਦੀ ਗੱਲ ਕਰੋ। ਜਿੰਨਾ ਕੁਟਾਪਾ ਇਸ ਸਰਕਾਰ 'ਚ ਟੀਚਰਾਂ ਦਾ ਹੋਇਆ, ਜੋ ਦੁਰਗਤੀ ਟੀਚਰਾਂ ਦੀ ਹੋਈ ਹੈ, ਇੰਨੀ ਦੁਰਗਤੀ ਕਿਸੇ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਹਾਜ਼ਰ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਲੋਕ ਸਭਾ ਚੋਣਾਂ ਦਾ ਜਿਹੜਾ ਲਗਭਗ ਚੋਣ ਪ੍ਰਚਾਰ ਬੜੇ ਸਿਖਰਾਂ ਤੇ ਹੈਗਾ ਏ। ਰਾਣਾ ਕੇਪੀ ਹੋਣੀ ਜਿਹੜੇ ਆ ਕੀਰਤਪੁਰ ਸਾਹਿਬ ਵਿਖੇ ਪਹੁੰਚੇ ਆ। ਪਵਿੱਤਰ ਤੇ ਇਤਿਹਾਸਕ ਸਥਾਨ ਹੈ ਕੀਰਤਪੁਰ ਸਾਹਿਬ। ਖਾਸ ਕਰਕੇ ਆਪਾਂ ਗੱਲ ਕਰੀਏ ਤਾਂ ਬੀਤੇ ਦਿਨੀ ਜਿਹੜਾ ਕੀਰਤਪੁਰ ਸਾਹਿਬ ਦੇ ਵਿੱਚ ਤਿੰਨ ਅਜਿਹੀਆਂ ਘਟਨਾਵਾਂ ਹੋਈਆਂ ਕਿ ਜਿਸ ਦੇ ਵਿੱਚ ਦੋ ਨੌਜਵਾਨ ਜਿਹੜੇ ਆ ਉਹ ਉਹਨਾਂ ਦੀ ਮੌਤ ਹੋਈ ਹੈ, ਇੱਕ ਬਜ਼ੁਰਗ ਵਿਅਕਤੀ ਦੀ ਮੌਤ ਹੋਈ ਹੈ। ਸਿਹਤ ਸਹੂਲਤਾਂ ਦੇ ਨਾਂ ਤੇ ਜਿਹੜੀ ਸੂਬਾ ਸਰਕਾਰ ਨੇ ਸੱਤਾ ਪ੍ਰਾਪਤ ਕੀਤੀ ਸੀ, ਪਰ ਅੱਜ ਜੇ ਆਪਾਂ ਗੱਲ ਕੀਰਤਪੁਰ ਸਾਹਿਬ ਦੀ ਕਰੀਏ ਤਾਂ ਅੱਜ ਕੀਰਤਪੁਰ ਸਾਹਿਬ ਦੇ ਹਾਲਾਤ ਜਿਹੜੇ ਆ ਉਹ ਬੜੇ ਤਰਸਯੋਗ ਬਣੇ ਹੋਏ ਨੇ। ਰਾਣਾ ਜੀ, ਕੀ ਲੱਗਦਾ ਸਿਹਤ ਸਹੂਲਤਾਂ ਦੇ ਔਰ ਸਿੱਖਿਆ ਦੇ ਨਾਂ ਤੇ ਜਿਹੜੀ ਹੈ ਸਰਕਾਰ ਨੇ ਸੱਤਾ ਪ੍ਰਾਪਤ ਕੀਤੀ ਸੀ, ਪਰ ਬੀਤੇ ਦਿਨੀ ਜੋ ਕੀਰਤਪੁਰ ਸਾਹਿਬ ਦੇ ਵਿੱਚ ਘਟਨਾਵਾਂ ਹੋਈਆਂ ਉਹ ਬੜੀਆਂ ਜਿਹੜੀਆਂ ਸ਼ਰਮਨਾਕ ਹੈਗੀਆਂ।
ਮੈਂ ਅੱਜ ਕੀਰਤਪੁਰ, ਕਿਉਂਕਿ ਪਿਛਲੇ ਦਿਨੀ ਅਚਾਨਕ ਤਿੰਨ ਮੌਤਾਂ ਇਕੱਠੀਆਂ ਹੋਈਆਂ। ਬੇਟੀ ਜਿਹੜੀ ਸੀ ਨੂੰਹ ਰਾਣੀ ਕੀਰਤਪੁਰ ਦੀ ਅਮਨਪ੍ਰੀਤ ਕੌਰ, ਉਮਰ ਸਿਰਫ 38 ਸਾਲ, ਉਹ ਗੁਜ਼ਰ ਗਏ। ਦਵਾਰਕਾ ਦਾਸ ਜੀ ਜਿਹੜੇ ਬਾਲਮੀਕ ਮੰਦਰ ਦੇ ਅਧਿਅਕਸ਼ ਤੇ ਉਹ ਗੁਜ਼ਰ ਗਏ। ਮੰਦਰ ਦੇ ਪੁਜਾਰੀ ਪੰਡਿਤ ਜੀ ਉਹ ਗੁਜ਼ਰ ਗਏ। ਤਿੰਨ ਮੌਤਾਂ ਇਕੱਠੀਆਂ ਹੋਈਆਂ, ਲੇਕਿਨ ਅਫਸੋਸ ਕਿ ਤਿੰਨਾਂ ਨੂੰ ਜਿਸ ਵੇਲੇ ਸਿਹਤ ਸੰਬੰਧੀ ਮੁਸ਼ਕਲ ਆਈ, ਇਹਨਾਂ ਨੂੰ ਲੋਕਲ ਸਿਵਲ ਹਸਪਤਾਲ ਲੈ ਕੇ ਗਏ ਤੇ ਇਲਾਜ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਉੱਥੇ ਕਿਸੇ ਕਿਸਮ ਦੀ ਫਸਟ ਏਡ ਵੀ ਨਹੀਂ ਮਿਲੀ। ਮੈਂ ਅਮਨਪ੍ਰੀਤ ਦੇ ਘਰੋਂ ਆਇਆ, ਉਹਨਾਂ ਦਾ ਕਹਿਣਾ ਹੈ ਕਿ ਇਸ ਬੇਟੀ ਨੂੰ ਆਖਰੀ ਸਮੇਂ ਆਕਸੀਜਨ ਦੀ ਜ਼ਰੂਰਤ ਸੀ, ਲੇਕਿਨ ਨਾ ਆਕਸੀਜਨ ਦਾ ਸਿਲੰਡਰ ਹਸਪਤਾਲ ਦੇ ਵਿੱਚ ਤੇ ਨਾ ਉਹ ਆਕਸੀਜਨ ਦੇਣ ਵਾਲਾ ਟੈਕਨੀਸ਼ੀਅਨ। ਮੈਂ ਸਰਕਾਰ ਨੂੰ ਪੁੱਛਦਾ ਕਿ ਮੰਤਰੀ ਜੀ, ਦਰਦ ਉਹਨਾਂ ਨੂੰ ਹੁੰਦਾ ਜਿਨ੍ਹਾਂ ਦੇ ਘਰਾਂ ਦੇ ਚਿਰਾਗ ਬੁਝ ਜਾਂਦੇ ਆ। ਅੱਜ ਇਹ ਗਮ ਉਹਨਾਂ ਨੂੰ ਹੈ ਜਿਨ੍ਹਾਂ ਦੇ ਘਰਾਂ 'ਚ ਇਹ ਸੱਥਰ ਵਿਛ ਗਏ। ਕਿ ਤੁਸੀਂ ਮੈਨੂੰ ਦੱਸੋ ਕਿ ਜਿਹੜਾ 10 ਬੈੱਡ ਦਾ ਹਸਪਤਾਲ ਅਸੀਂ ਕੀਰਤਪੁਰ 'ਚ ਚਲਾਇਆ ਸੀ, ਐਮਰਜੈਂਸੀ ਅਸੀਂ ਇੱਥੇ ਚਲਾਈ ਸੀ, 24 ਘੰਟੇ ਡਾਕਟਰ ਦਾ ਬੰਦੋਬਸਤ ਕੀਤਾ ਸੀ, ਤੁਸੀਂ ਸਿਹਤ ਸਹੂਲਤਾਂ ਦੇ ਨਾਂ ਤੇ ਵੋਟਾਂ ਬਟੋਰ ਕੇ ਸਰਕਾਰ ਬਣਾਉਣ 'ਚ ਕਾਮਯਾਬ ਹੋ ਗਏ, ਲੇਕਿਨ ਪਿਛਲੇ 2 ਸਾਲ 'ਚ ਤੁਸੀਂ ਦਿਨ ਰਾਤ ਸਿਹਤ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ। ਲੇਕਿਨ ਅਸਲ ਉਹਦਾ ਨਮੂਨਾ ਕੀਰਤਪੁਰ ਹੈ, ਜਿੱਥੇ ਚੱਲਦਾ ਹਸਪਤਾਲ ਬੰਦ ਕੀਤਾ ਤੇ 2 ਵਜੇ ਤੋਂ ਬਾਅਦ ਕੀਰਤਪੁਰ ਦੇ ਸਿਵਲ ਹਸਪਤਾਲ ਨੂੰ ਤਾਲਾ ਲੱਗ ਜਾਂਦਾ ਹੈ ਤੇ ਇੱਥੇ ਫਸਟ ਏਡ ਦੇਣ ਵਾਲਾ ਵੀ ਕੋਈ ਨਹੀਂ ਹੁੰਦਾ। ਮੈਂ ਇਹਦੀ ਭਰਪੂਰ ਸ਼ਬਦਾਂ 'ਚ ਨਿੰਦਿਆ ਕਰਦਾ ਕਿ ਇਹ ਜਿਹੜੀਆਂ 3 ਮੌਤਾਂ ਹੋਈਆਂ, ਇਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਰਕਾਰ ਦੀ ਬਣਦੀ ਹੈ। ਪੰਜਾਬ ਦਾ ਜਿਹੜਾ ਹੈਲਥ ਡਿਪਾਰਟਮੈਂਟ ਹੈ ਉਹ ਇਹਦੇ ਵਾਸਤੇ ਜ਼ਿੰਮੇਵਾਰ ਹੈ। ਜੇ ਉਹਨਾਂ ਨੇ ਰਤਾ ਵੀ ਫਿਕਰ ਕੀਤਾ ਹੁੰਦਾ ਤਾਂ ਇਹ 3 ਕੀਮਤੀ ਜਾਨਾਂ ਸ਼ਾਇਦ ਨਾ ਜਾਂਦੀਆਂ।
ਰਾਣਾ ਜੀ, ਲੱਗਦਾ ਨਹੀਂ ਹੈ ਮੰਤਰੀ ਸਾਹਿਬ ਕਹਿੰਦੇ ਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ, ਸਿਹਤ ਮੰਤਰੀ ਕਹਿੰਦੇ ਇੱਥੋਂ ਰਿਹਾ, ਸਪੀਕਰ ਸਾਹਿਬ ਤੁਸੀਂ ਰਹੇ ਹੋ, ਉਹ ਕਹਿੰਦੇ ਤੁਸੀਂ ਕੀਤਾ ਕੁਛ ਨਹੀਂ, ਉਹ ਤਾਂ ਇਹ ਗੱਲਾਂ ਕਹਿੰਦੇ ਰਹੇ, ਕਹਿੰਦੇ ਨਾ ਸਿਹਤ ਮੰਤਰੀ ਸਾਹਿਬ ਨੇ, ਮਿੱਤਲ ਸਾਹਿਬ ਨੇ ਕੁਛ ਕੀਤਾ, ਕਹਿੰਦੇ ਨਾ ਤੁਸੀਂ ਹਸਪਤਾਲ ਦਾ
ਮੈਂ ਤਾਂ ਤੁਹਾਡੇ ਸਾਹਮਣੇ ਗੱਲ ਕਰ ਰਿਹਾ ਕਿ ਮੈਂ 10 ਬੈੱਡ ਦਾ ਹਸਪਤਾਲ ਇੱਥੇ ਚਾਲੂ ਕੀਤਾ। ਮੈਨੂੰ ਕੀਰਤਪੁਰ ਦੇ ਲੋਕ ਦੱਸਣ ਕਿਆ ਅਸੀਂ 24 ਘੰਟੇ ਐਮਰਜੈਂਸੀ ਦਾ ਬੰਦੋਬਸਤ ਕੀਤਾ ਸੀ ਜਾਂ ਨਹੀਂ ਕੀਤਾ ਸੀ? ਕਿਆ ਅਸੀਂ ਇੱਥੇ ਹੈਲਥ ਮਿਨਿਸਟਰ ਨੂੰ ਲੈ ਕੇ ਆਏ ਸੀ ਜਾਂ ਨਹੀਂ ਆਏ ਸੀ? ਕਿਆ ਉਹ ਐਮਰਜੈਂਸੀ ਸਹੂਲਤ ਇੱਥੇ ਬੰਦ ਹੋਈ, ਹੁਣ ਨਹੀਂ ਹੋਈ? ਕਿਆ ਇਹ ਸੱਚ ਨਹੀਂ ਕਿ ਹਸਪਤਾਲ 2 ਵਜੇ ਬੰਦ ਹੋ ਜਾਏ? ਕਹਿੰਦਾ ਗੱਲੀਂ ਬਾਤੀਂ ਮੈਂ ਬੜੀ, ਕਰਤੂਤੋਂ ਬੜੀ ਜਠਾਣੀ। ਇਹ ਕਹਿਣ ਨੂੰ ਤਾਂ ਬੜਾ ਕੁਛ ਹੈ, ਹਾਥ ਕੰਗਨ ਕੋ ਕਿਆ ਆਰਸੀ ਕੀ ਕਿਆ ਜ਼ਰੂਰਤ। ਅੱਜ ਚੰਦ ਚੜ੍ਹਦਾ ਦੁਨੀਆ ਦੇਖਦੀ ਹੈ। ਇਹਨਾਂ ਦੀਆਂ ਸਿਹਤ ਸਹੂਲਤਾਂ ਦੇ ਨਮੂਨੇ ਨੂੰ ਅੱਜ ਸਾਰਾ ਕੀਰਤਪੁਰ ਭੋਗ ਰਿਹਾ। ਇਹਨਾਂ ਦੇ ਝੂਠ ਨੂੰ ਜਿਹਦਾ ਸਹਾਰਾ ਲੈ ਕੇ ਇਹਨਾਂ ਨੇ ਸੱਤਾ ਬਣਾਈ ਸੀ, ਅੱਜ ਉਹਦਾ ਨਜ਼ਾਰਾ ਸਾਰੀ ਦੁਨੀਆ ਦੇਖ ਰਹੀ ਹੈ, ਉਹ ਸਭ ਦੇ ਸਾਹਮਣੇ ਹੈ। ਮੰਤਰੀ ਜੀ ਕਿਆ ਕਹਿੰਦੇ ਹੈ, ਮੈਂ ਇਹਦੇ ਤੇ ਕੀ ਕਮੈਂਟ ਕਰਨਾ।
ਰਾਣਾ ਜੀ, ਜੇ ਆਪਾਂ ਗੱਲ ਕੀਤੀ ਜਾਵੇ ਸਿੱਖਿਆ ਦੀ, ਸਿੱਖਿਆ ਦੇ ਵੱਡੇ ਵੱਡੇ ਦਾਅਵੇ ਕੀਤੇ ਸੀ ਸਰਕਾਰ ਨੇ ਸੱਤਾ 'ਤੇ ਆਉਣ ਤੋਂ ਪਹਿਲਾਂ। ਆਪਾਂ ਕੀਰਤਪੁਰ ਸਾਹਿਬ ਦੀ ਗੱਲ ਕਰ ਲਈਏ, ਕੀਰਤਪੁਰ ਸਾਹਿਬ ਦੇ ਸਕੂਲ ਨੂੰ ਸਕੂਲ ਆਫ ਐਮੀਨੈਂਸ ਦਾ ਦਰਜਾ ਦੇ ਦਿੱਤਾ ਗਿਆ, ਪਰ ਸਕੂਲ ਦੇ ਵਿੱਚ ਹਲੇ ਤੱਕ ਜਿਹੜੀਆਂ ਸਿੱਖਿਆ ਅਧਿਆਪਕਾਂ ਦੀਆਂ ਜਿਹੜੀਆਂ ਪੋਸਟਾਂ ਹੈ ਉਹ ਖਾਲੀ ਪਈਆਂ। ਸਕੂਲ ਆਫ ਐਮੀਨੈਂਸ ਦੀਆਂ ਕਲਾਸਾਂ ਸ਼ੁਰੂ ਹੋ ਗਈਆਂ, ਕੋਈ ਨਵੀਂ ਬਿਲਡਿੰਗ ਨਹੀਂ ਬਣਾਈ, ਪਰ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਪੈਸਾ ਪਾਸ ਕਰਾਤਾ, ਜਲਦ ਉਹਨੂੰ ਸ਼ੁਰੂ।
ਮੈਂ ਤੁਹਾਡਾ ਸਕੂਲ ਦੇਖਿਆ ਨਹੀਂ, ਹੋ ਸਕਦਾ ਹੈ ਕਿਤੇ ਉਹਨੂੰ ਮਾੜੀ ਮੋਟੀ ਪਾਲਿਸ਼ ਪੂਲਿਸ਼ ਕਰਤੀ ਹੋਵੇ, ਸਫੈਦੀ ਸਫੂਦੀ ਕਰਤੀ ਹੋਵੇ, ਮੈਨੂੰ ਨਹੀਂ ਪਤਾ। ਲੇਕਿਨ ਮੈਨੂੰ ਇਸ ਗੱਲ ਦਾ ਪਤਾ ਕਿ ਕੀਰਤਪੁਰ ਦੇ ਸਕੂਲ 'ਚ ਇੱਕ ਵੀ ਨਵੀਂ ਅਸਾਮੀ ਨਹੀਂ ਆਈ, ਇੱਕ ਵੀ ਨਵਾਂ ਟੀਚਰ ਨਹੀਂ ਆਇਆ, ਸਿੱਖਿਆ ਦੇ ਮਿਆਰ 'ਚ ਕੋਈ ਬਿਹਤਰੀ ਨਹੀਂ ਹੋਈ, ਸਿੱਖਿਆ ਦੇ ਮਿਆਰ 'ਚ ਕੋਈ ਵਾਧਾ ਨਹੀਂ ਹੋਇਆ, ਕਿਸੇ ਕਿਸਮ ਦਾ ਹੁਣ ਤੱਕ ਫਾਇਦਾ ਕੀਰਤਪੁਰ ਦੇ ਸਕੂਲ ਨੂੰ ਨਹੀਂ ਆਇਆ। ਅਸਲ 'ਚ ਜਿਹੜਾ ਪੈਸਾ ਸਕੂਲਾਂ ਵਾਸਤੇ ਆਉਂਦਾ, kendra sarkar ਦਾ ਆਉਂਦਾ, ਉੱਥੋਂ ਇੱਕ ਅੱਧੀ ਚਿੱਠੀ ਲਿਖ ਦਿੰਦੇ ਆ ਕਿ ਅਸੀਂ ਪੈਸਾ ਭੇਜ ਰਹੇ ਹੈ, ਇਹ ਜਾ ਕੇ ਪਿੰਡਾਂ 'ਚ ਅਨਾਉਂਸਮੈਂਟ ਕਰ ਦਿੰਦੇ ਆ। ਕਿਤੇ ਤਾਂ ਦੱਸਣ ਕਿਤੇ ਪੈਸੇ ਆਏ ਹੋਣ। ਇਹ ਤਾਂ ਉਹਨਾਂ ਦੇ ਆਖੇ ਮੁਤਾਬਕ ਇਹ ਅਨਾਉਂਸਮੈਂਟਾਂ ਕਰਾ ਕੇ, ਲੋਕਾਂ ਤੋਂ ਤਾੜੀਆਂ ਮਰਵਾ ਕੇ, ਵਾਹ ਵਾਹ ਕਰਵਾ ਕੇ, ਅਖਬਾਰਾਂ 'ਚ ਫੋਟੋਆਂ ਲਾ ਕੇ ਇਹ ਆਪਣੀ ਗੱਲ ਕਰ ਲੈਂਦੇ ਆ। ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਮੰਤਰੀ ਜੀ, ਜਿੰਨੇ ਪੈਸੇ ਤੁਸੀਂ ਆ ਬੋਰਡਾਂ ਤੇ ਲਾਣੇ ਹੈ, ਜਿਹੜੇ ਹਰ ਹਫਤੇ ਬੋਰਡ ਬਦਲਦੇ ਹੈ, ਜੇ ਇਹੀ ਪੈਸੇ ਕਿਤੇ ਸਕੂਲਾਂ 'ਚ ਲਾ ਦਿਓ ਤਾਂ ਮਾੜਾ ਮੋਟਾ ਸੁਧਾਰ ਹੋ ਸਕਦਾ।
ਰਾਣਾ ਜੀ, ਲੋਕ ਸਭਾ ਚੋਣਾਂ ਦਾ ਜਿਹੜਾ ਲਗਭਗ ਚੋਣ ਪ੍ਰਚਾਰ ਸਿਖਰਾਂ ਤੇ ਹੈਗਾ ਏ, ਤੁਸੀਂ ਵੀ ਕੀਰਤਪੁਰ ਸਾਹਿਬ ਵਿਖੇ ਆਏ ਹੋ। ਆਮ ਆਦਮੀ ਪਾਰਟੀ ਵੱਲੋਂ ਜਿਹੜਾ ਮਲਵਿੰਦਰ ਕੰਗ ਨੂੰ ਮੈਦਾਨ 'ਚ ਉਤਾਰਿਆ ਗਿਆ, ਤੁਹਾਡੀ ਚਰਚਾ ਜ਼ਿਆਦਾ ਸੀਗੀ, ਹਲਕੇ ਦੇ ਲੋਕ ਵੀ ਚਾਹੁੰਦੇ ਸੀ ਕਿ ਰਾਣਾ ਜੀ ਮੈਦਾਨ 'ਚ ਆਉਣ, ਪਰ ਵਿਜੇਂਦਰ ਸਿੰਗਲਾ ਨੂੰ ਜਿਹੜੀ ਟਿਕਟ ਦੇ ਦਿੱਤੀ ਹੈ, ਕੁਝ ਕਾਂਗਰਸੀ ਨਾਰਾਜ਼ ਵੀ ਨਜ਼ਰ ਆਏ ਸੀ, ਕੀ ਲੱਗਦਾ?
ਨਹੀਂ ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਹੁੰਦਾ ਹੈ ਔਰ ਮੈਂ ਜ਼ਿੰਮੇਵਾਰੀ ਨਾਲ ਕਹਿਣਾ ਕਿ ਜਿਹੜਾ ਉਮੀਦਵਾਰ ਕਾਂਗਰਸ ਪਾਰਟੀ ਨੇ ਦਿੱਤਾ, ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕੀਤਾ, ਉਹ ਰਾਣੇ ਕੇਪੀ ਨਾਲੋਂ ਹਰ ਤਰੀਕੇ ਨਾਲ ਬਿਹਤਰ ਸਾਬਤ ਹੋਏਗਾ, ਚੰਗਾ ਸਾਬਤ ਹੋਏਗਾ। ਨੌਜਵਾਨ ਹੈ, ਮਿਹਨਤੀ ਹੈ, ਨੱਠ ਭੱਜ ਕਰ ਸਕਦਾ ਹੈ। ਪਹਿਲਾਂ ਵੀ ਲੋਕ ਸਭਾ 'ਚ ਰਿਹਾ, ਪੰਜਾਬ 'ਚ ਮੰਤਰੀ ਵੀ ਰਿਹਾ, ਉਹ ਜਾਣਦਾ ਹੈ ਕੇਂਦਰ ਤੋਂ ਕੰਮ ਕਿੱਦਾਂ ਲੈਣਾ ਹੈ, ਉਹ ਜਾਣਦਾ ਹੈ ਕੰਮ ਕਰਨ ਦਾ ਤੌਰ ਤਰੀਕਾ ਕਿਆ ਹੈ। ਇਸ ਕਰਕੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਔਰ ਮੈਂ ਇਸ ਗੱਲ ਦਾ ਭਰਪੂਰ ਸਵਾਗਤ ਕਰਦਾ।
ਰਾਣਾ ਜੀ, ਲਾਸਟ ਸਵਾਲ ਹੈਗਾ, ਰੋਪੜ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਰੈਲੀ ਸੀਗੀ ਚੋਣ ਪ੍ਰਚਾਰ ਵਾਸਤੇ, ਉੱਥੇ ਜਿਹੜੀਆਂ ਸਿੱਖ ਨੌਜਵਾਨਾਂ ਦੀਆਂ ਪੱਗਾਂ ਵੀ ਲੱਥੀਆਂ ਗਈਆਂ, ਕਿਉਂਕਿ ਨੌਜਵਾਨ ਅੱਜ ਆਪਣੇ ਕੰਮਾਂ ਨੂੰ ਲੈ ਕੇ ਉਹਨਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਆਊਗੀ, ਅਸੀਂ ਸਾਰਿਆਂ ਨੂੰ ਪੱਕਾ ਕਰਾਂਗੇ, ਪਰ ਉਹ ਨੌਜਵਾਨ ਅੱਜ ਵੀ ਉਹ ਕਹਿੰਦੇ ਮੁੱਖ ਮੰਤਰੀ ਸਾਹਿਬ 20-20 ਮੀਟਿੰਗਾਂ ਦੇ ਕੇ ਸਾਡੇ ਨਾਲ ਮੀਟਿੰਗਾਂ ਨਹੀਂ ਕੀਤੀਆਂ, ਜਿਹਦਾ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਉੱਥੇ ਪੱਗਾਂ ਲੱਥੀਆਂ ਗਈਆਂ। ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਜੀ ਦੀ ਕਾਹਨੂੰ ਗੱਲ ਕਰਦੇ ਆ? ਆ ਗੰਭੀਰਪੁਰ ਤੁਹਾਡੇ ਨੇੜੇ ਹੈ, ਤੁਸੀਂ ਗੰਭੀਰਪੁਰ ਦੀ ਗੱਲ ਕਰੋ। ਜਿੰਨਾ ਕੁਟਾਪਾ ਇਸ ਸਰਕਾਰ 'ਚ ਟੀਚਰਾਂ ਦਾ ਹੋਇਆ, ਜੋ ਦੁਰਗਤੀ ਟੀਚਰਾਂ ਦੀ ਹੋਈ ਹੈ, ਇੰਨੀ ਦੁਰਗਤੀ ਕਿਸੇ ਦੀ ਨਹੀਂ ਹੋਈ। ਇਸ ਗੱਲ ਦਾ ਜਵਾਬ ਤਾਂ ਸਰਦਾਰ ਹਰਜੋਤ ਸਿੰਘ ਬੈਂਸ ਹੀ ਦੇ ਸਕਦੇ ਆ, ਮੈਂ ਇਸ ਵਾਸਤੇ ਕਿਆ ਕਹਾਂ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਜੀ, ਜਿਨ੍ਹਾਂ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।